ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਦੇਰ ਰਾਤ ਇੱਕ ਔਰਤ ਦੀ ਭਾਲ ਕੀਤੀ ਜਾ ਰਹੀ ਸੀ ਤਾਂ ਨਾਲ ਲੱਗਦੇ ਜੰਗਲਾਂ ਦੇ ਵਿੱਚ ਨਗਨ ਅਵਸਥਾ ਦੇ ਵਿੱਚ ਇੱਕ ਔਰਤ ਦੀ ਸੰਦਿਗਧ ਜਿਹੜੀ ਅ, ਪਰਿਸਥਿਤੀਆਂ ਦੇ ਵਿੱਚ ਜਿਹੜੀ ਲਾਸ਼ ਬਰਾਮਦ ਹੋਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ ਜਿਹੜੇ ਉਸ ਇਲਾਕੇ ਦੇ ਵਾਸੀ ਨੇ, ਉਹ ਵੀ ਇੱਥੇ ਆਪਣੇ ਤੌਰ ਉੱਤੇ ਭਾਲ ਕੀਤੀ ਜਾ ਰਹੀ ਹੈ। ਬੇਸ਼ੱਕ ਔਰਤ ਦੀ ਜਿਹੜੀ ਲਾਸ਼ ਬਰਾਮਦ ਹੋ ਚੁੱਕੀ ਹੈ। ਦੂਜੇ ਪਾਸੇ ਇਸ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹੀ ਜਗ੍ਹਾ ਤੇ ਜਿੱਥੇ ਔਰਤ ਦੀ ਲਾਸ਼ ਬਰਾਮਦ ਹੋਈ ਹੈ, ਇਹ ਖੂਨ ਦੇ ਜਿਹੜੇ ਨਿਸ਼ਾਨ ਉਹ ਵੀ ਨੇ। ਅਹ ਕੀ ਨਾਮ ਹੈ ਜੀ?
दरिया में।
ਅੱਛਾ, ਕੀ ਅ, ਕੀ ਹੋਇਆ ਹੈਗਾ ਸਾਰਾ ਇੱਥੇ?
इतने सर, ये सर ये छः बजे यहाँ से आई हैं अपने काम करके।
ਹੂੰ।
छः बजे के बाद इनके पीछे बंदा वहाँ से चला है, उसका फ़ोटो भी आ गया है।
ਹੂੰ।
उसको बंदे को, दूसरे बंदे को लब भी लिया है, अभी पकड़ा है। सेलर के अंदर ही था, सेलर वालों ने बताया नहीं कि हमारे पास बंदा है। उस बंदे को अभी लगा है तो उसको पुलिस जीप से बैठा के अभी लेके गए।
ਔਰਤ ਦੀ ਲਾਸ਼ ਮਿਲ ਗਈ?
हाँ जी, वो रात मिली है।
ਕੀ ਹਾਲਾਤ ਕੀ ਸੀਗੇ ਔਰਤ ਦੀ ਲਾਸ਼ ਦੇ?
हालात तो ऐसे थे, देखे नहीं जा रहे थे यार, इस तरह का खींचा, क्योंकि रोड से यहाँ से वहाँ तक तीन चार बंदों का काम है, एक बंदे का काम नहीं है।
ਅੱਛਾ। ਹੂੰ। ਕੋਈ ਰੇਪ ਵਗੈਰਾ ਵੀ ਕੀਤਾ ਗਿਆ?
अब तो ये रिपोर्ट आने के बाद ही सर बता देंगे, वह ऐसे देख नहीं सकते थे, हमने हमने आने भी नहीं दिया पास में,
जिस हाल में पाई गई है सर इस टाइम तो वो।
ਅੱਛਾ।
हमें टीम ने आने नहीं दिया हमें पास में।
ਜਿਹੜਾ ਵਿਅਕਤੀ ਫੜਿਆ ਗਿਆ, ਉਹ ਕਿੱਥੋਂ ਦਾ ਰਹਿਣ ਵਾਲਾ ਹੈਗਾ?
वो बिहार का है, बिहारी है।
ਅੱਛਾ, ਕੰਮ ਕਿੱਥੇ ਕਰਦਾ?
हाँ, जो सेलर में काम करते हैं बिहारी लोग सारे।
ਤਾਂ ਇਹ ਖੈਰਾਬਾਦ ਪਿੰਡ ਹੈਗਾ, ਜਿਹੜਾ ਇੱਕ ਪਾਸੇ ਚਮਕੌਰ ਸਾਹਿਬ ਥਾਣਾ ਪੈਂਦਾ ਤੇ ਦੂਜੇ ਪਾਸੇ ਇਹ ਥਾਣਾ ਸਦਰ ਪੈਂਦਾ। ਤਾਂ ਇੱਥੇ ਪੁਲਿਸ ਵੀ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ, ਸਪੈਸ਼ਲ ਸੈੱਲ ਦੇ ਜਿਹੜੇ ਮੁਲਾਜ਼ਮ ਨੇ, ਉਹ ਵੀ ਇੱਥੇ ਜਿਹੜੇ ਇਹ ਦੇ ਜਿਹੜੀ ਜ- ਛਾਣਬੀਣ ਕਰ ਰਹੇ ਨੇ, ਕਿਉਂਕਿ ਅਲੱਗ-ਅਲੱਗ ਤੱਥਾਂ ਨੂੰ ਖੰਗਾਲਿਆ ਜਾ ਰਿਹਾ। ਤਾਂ ਇਹ ਜਿਹੜੇ ਇੰਸਪੈਕਟਰ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਉਹ ਵੀ ਆਪਣੇ ਤੌਰ ਉੱਤੇ ਇੱਥੇ ਜਿਹੜੀ ਇਹ ਛਾਣਬੀਣ ਕਰ ਰਹੇ ਨੇ। ਪੁਲਿਸ ਦੇ ਮੁਲਾਜ਼ਮ ਵੀ ਜਿਹੜੇ, ਕਿਉਂਕਿ ਥੋੜੀ ਦੇਰ ਪਹਿਲਾਂ ਜਿਹੜੀ ਬਾਡੀ ਉਸ ਔਰਤ ਦੀ ਹੈਗੀ ਹੈ, ਉਸ ਨੂੰ ਜਿਹੜਾ ਥਾਣਾ ਜਿਹੜਾ ਥਾਣਾ ਸਦਰ ਦੇ ਮੁਲਾਜ਼ਮਾਂ ਵੱਲੋਂ ਸਿਵਲ ਹਸਪਤਾਲ ਰੋਪੜ ਦੇ ਵਿੱਚ ਪਹੁੰਚਾ ਦਿੱਤਾ ਗਿਆ। ਦੂਜੇ ਪਾਸੇ ਜਿਹੜਾ ਵਿਅਕਤੀ ਆ, ਜਿਹੜਾ ਕਿ ਇਹ ਨਾਲ ਹੀ ਇੱਕ ਸ਼ੈਲਰ ਪੈਂਦਾ, ਉੱਥੇ ਜਿਹੜਾ ਦਿਹਾੜੀ ਦਾ ਕੰਮ ਕਰਦਾ, ਬਿਹਾਰ ਦਾ ਰਹਿਣ ਵਾਲਾ ਹੈ, ਉਸ ਨੂੰ ਪੁਲਿਸ ਵੱਲੋਂ ਫੜ ਕੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਲਈ ਥਾਣੇ ਵਿੱਚ ਪਹੁੰਚਾਇਆ ਗਿਆ। ਤਾਂ ਇਹ ਤਸਵੀਰਾਂ ਵੱਡੀ ਬ੍ਰੇਕਿੰਗ ਖਬਰ ਰੋਪੜ ਦੇ ਪਿੰਡ ਖੈਰਾਬਾਦ ਦੇ ਨਜ਼ਦੀਕ ਇਲਾਕੇ ਦੇ, ਜਿੱਥੇ ਕੁਝ ਮੁਸਲਮਾਨ ਜਿਹੜੇ ਵਿਅਕਤੀ ਰਹਿੰਦੇ ਨੇ, ਉਹਨਾਂ ਦੇ ਨਾਲ ਅ, ਤਾਲੁਕਾਤ ਰੱਖਦੀ ਇੱਕ ਔਰਤ ਦੀ ਜਿਹੜੀ ਅ, ਜਿਹੜੀ ਬਾਡੀ ਮਿਲੀ ਆ, ਨਗਨ ਅਵਸਥਾ ਦੇ ਵਿੱਚ ਮਿਲੀ ਆ। ਤਾਂ ਤਸਵੀਰਾਂ ਲਗਾਤਾਰ ਆਰ ਟੀ ਵਨ ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ।
चाचा, इधर ही होगा जो भी कुछ है। इधर तो है ना।
ਉਹ ਮਿਲੀ ਬੋਡੀ?
अब वो दारू में कुब्बा, अब उसे होश आएगा, दो चार पड़ेंगे, उसे लेके आएंगे संग में, तब पता लगेगा।
क्या ਹਾਲ ਹੈ ਸਰ? क्या ਹਾਲ ਹੈ ਸਰ?
अब वो दारू में कुब्बा, अब उसे होश आएगा, दो चार पड़ेंगे, उसे लेके आएंगे संग में, तब पता लगेगा।
ਅੱਛਾ, ਇਹ ਕੀ
ਭੈਣ ਹੈ, ਸਿਸਟਰ ਹੈ ਛੋਟੀ।
सिस्टम ले गए।
ਨਹੀਂ, ਇਹ ਨਣ ਉਹਦੀ ਨਣਦ ਹੈ,
ਮਸਲਾ ਕੀ ਹੋਇਆ ਹੈਗਾ? ਤੁਹਾਡੇ ਕੀ ਲੱਗਦੇ ਸੀ ਜੀ?
ਮੇਰੀ ਭਾਬੀ ਬੜੀ ਭਰਜਾਈ थी ਮੇਰੀ।
ਨਣਦ ਹੈ।
ਅੱਛਾ,
ਹਾਂ, ਉਹਦੇ ਨਾਲ ਗਲਤ ਕਰਿਆ, ਉਹ ਬੰਦਾ ਫੜ ਲਿਆ, ਕੈਮਰੇ 'ਚ ਆ ਗਿਆ था ਪਲ।
ये नंद है भाई उस लड़की की जो मर गई, उसकी ननद है।
ਬੰਦਾ ਕੌਣ ਹੈਗਾ ਜਿਹੜਾ ਫੜਿਆ?
बिहारी है। बिहारियों को तो यहाँ से निकालना ही चाहिए,
ਅੱਛਾ, ਬਿਹਾਰ।
हाँ भाई,
फिर केस बंद हो गए। बिहारी करते हैं यहाँ पे जो भी करते हैं। इंसाफ नहीं मिला तो हम पकड़ेंगे उसके लिए, हम थाने जाएंगे उसको।
ਨਹੀਂ, ਹੁਣ ਪੁਲਿਸ ਆਈ ਆ ਮੌਕੇ ਤੇ?
हाँ, पुलिस भी थी, सी I D वाले भी थे।
ਅੱਛਾ, ਫੜ ਲਿਆ ਬੰਦਾ?
सी हाँ जी, सी स्टाफ ले गए उन्होंने।
ਪਕੜ ਲਿਆ, ਫੜ ਹੋ ਗਿਆ ਜੀ।
हाँ
ਫੜ ਲਿਆ।
हाँ जी, पकड़ के ले गए उसने।
ਹਾਂ, ਬੰਦਾ ਹੁਣ ਖਬਰ ਆਈ ਹੈ ਕਿ ਹੁਣ ਇਹ ਫੜ ਲਿਆ ਹੈ ਬੰਦਾ, ਸੇਲਰ ਦਾ ਹੀ ਨਿਕਲਿਆ ਕੋਈ।
ਹੈ ਤੇ ਕੀ ਮਸਲਾ ਹੋਇਆ ਸਰ?
ਮੈਂ ਚਾਂਦ ਮੁਹੰਮਦ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ।
ਕੀ ਮਸਲਾ ਹੋਇਆ ਸਾਰਾ?
ਮਸਲਾ ਇਹ ਹੋਇਆ ਜੀ, ਇਹ ਕੰਮ ਪਰ ਤਿੰਨ ਚਾਰ ਸਾਲ ਤੇ ਜਾਂਦੇ ਥੇ, ਦੋ ਜਣੀਆਂ ਜਾਂਦੀ ਥੀ।
ਹੂੰ
ਕੱਲ ਜੋ ਥੀ, ਇੱਕ ਜਣੀ ਵਿਆਹ 'ਚ ਚਲੀ ਗਈ, ਇੱਕ ਇਹ ਚਲੀ ਗਈਆਂ ਕੱਲੀਆਂ।
ਹੂੰ ਹੂੰ
ਕੁੜੀ ਨੇ ਨਾ ਵੀ ਕਰਿਆ ਕਿ ਤੂੰ ਨਾ ਜਾ ਕੱਲੀ, ਕਹਿੰਦੀ ਬੇਟਾ ਚਾਰ ਸੌ ਰੁਪਏ ਬਣ ਜੂਗੇ। ਇਹ ਚਲੀ ਗਈ। ਜਦ ਉੱਥੇ ਤੇ ਚੱਲੀਆਂ ਪੌਣੇ ਛੇ ਵਜੇ, ਰਾਸਤੇ 'ਚ ਇਹਨਾਂ ਨਾਲ ਹਾਦਸਾ ਹੋ ਗਿਆ।
ਹੂੰ ਹੂੰ
ਉਹਨਾਂ ਦੇ ਮਾਰੀ ਹੈ ਪਿੱਛੇ ਤੇ ਕੁਛ ਚਾਕੂ ਵੀ ਮਾਰਿਆ ਹੈ ਤੇ ਉਹ ਗਿਰ ਗਈ। ਉਹਨਾਂ ਨਾਲ ਰੇਪ ਕੀਤਾ, ਨੰਗੀ ਪਈ ਸੀ ਮਾਦਰਜਾਤ। ਜਦ ਉਰੇ ਤੇ ਟੋਲਿਆ ਹੈ, ਸੱਤ ਸਾਢੇ ਸੱਤ ਵਜੇ ਗਏ ਹੈ ਬੰਦੇ, ਨੌ ਵਜੇ ਮੈਨੂੰ ਪਰਮਿਸ਼ਨ ਮਿਲੀ ਹੈ। ਮੈਨੂੰ ਪਤਾ ਲੱਗਿਆ, ਮੈਂ ਸਦਰ ਥਾਣੇ ਫੋਨ ਕਰਿਆ, ਐਸਐਚਓ ਪਵਨ ਕੁਮਾਰ ਕੋਲ ਮੈਂ ਸਿਟੀ ਥਾਣੇ ਫੋਨ ਕਰਿਆ।
ਹੂੰ
ਮੈਂ ਕਿਹਾ ਜੀ ਇੱਦਾਂ ਇੱਦਾਂ ਗੱਲ ਹੈ। ਵੂਮਨ ਸੈੱਲ ਵਾਲਿਆਂ ਨੂੰ ਕਰਿਆ, ਸਾਰੇ ਪ੍ਰਸ਼ਾਸਨ ਸਾਰਾ ਪਹੁੰਚਿਆ ਗੱਜ ਵੱਜ ਕੇ, ਕਸਰ ਨਹੀਂ ਛੱਡੀ ਪ੍ਰਸ਼ਾਸਨ ਨੇ।
ਹੂੰ ਹੂੰ
ਤੇ ਫਿਰ ਬਾਅਦ 'ਚ ਪਤਾ ਲੱਗਿਆ ਲਾਸ਼ ਪਈ ਹੈ। ਉਹ ਇਲਾਕਾ ਲੱਗਦਾ ਹੈ ਆਪਣਾ ਚਮਕੌਰ ਦਾ, ਤੇ ਬੇਲ ਬੇਲੇ ਤੇ ਫੋਰਸ ਆਈ ਹੈ ਉੱਥੇ ਤੇ ਆ ਕੇ ਡੀਐਸਪੀ ਸਾਹਿਬ ਹੁਣ ਵੀ ਆਏ ਹੋਏ ਹੈ ਉੱਥੇ, ਮੁਆਇਨਾ ਕਰ ਰਹੇ ਨੇ, ਦੇਖ ਰਹੇ ਨੇ।
ਹੂੰ
ਪ੍ਰਸ਼ਾਸਨ ਦਾ ਕੋਈ ਇਸ ਟਾਈਮ ਉਹ ਨਹੀਂ ਹੈ, ਰਾਤ ਤੇ ਹੀ ਪ੍ਰਸ਼ਾਸਨ ਸਾਰੇ ਨੇ ਮਦਦ ਕਰੀ ਹੈ।
ਉਮਰ ਉਮਰ ਕਿੰਨੀ ਆ ਜਿਹੜੀ ਔਰਤ ਹੈਗੀ ਆ?
ਉਮਰ ਦੀ ਉਹਨਾਂ ਦੀ ਹੈ ਪਚਵੰਜਾ ਪੰਜਾਹ ਦੇ ਲਗਭਗ ਹੈ।
ਤੇ ਕਿਆ ਕਾਰੋਬਾਰ ਕਿਆ ਕਰਦੇ ਨੇ?
ਕਾਰੋਬਾਰ ਕੁਛ ਨਹੀਂ ਜੀ, ਬਸ ਉਹ ਉੱਥੇ ਦਿਹਾੜੀਆਂ ਹੀ ਕਰਦੀ ਸੀ।
ਹੂੰ
ਬੰਦਾ ਇਹ ਉਹਦਾ ਘਰ ਵਾਲਾ ਇਹ ਬਿਮਾਰ ਰਹਿੰਦਾ ਹੈ।
ਹਾਲਾਤ ਕੀ ਸੀਗੇ ਬੋਡੀ ਦੇ?
ਬੋਡੀ ਦੇ ਹਾਲਾਤ ਜੀ, ਮਾਦਰ ਜਾਤ ਨੰਗੀ ਪਈ ਹੈ, ਰੇਪ ਕੀਤਾ ਹੋਇਆ ਹੈ, ਬਾਕੀ ਡੰਡਾ ਵੀ ਪਿਆ ਔਰ ਇੱਕ ਰੁਮਾਲ ਮਿਲਿਆ ਉੱਥੇ ਜਦ ਇਹ ਟੋਲਣ ਗਏ, ਇੱਕ ਬੋਤਲ ਵੀ ਮਿਲੀ ਹੈ ਦਾਰੂ ਦੀ।
ਹੂੰ ਹੂੰ ਅੱਛਾ, ਹੁਣ ਪੁਲਿਸ ਆਈ ਹੈ, ਕਾਰਵਾਈ ਕੀ ਕਰ ਰਹੇ ਆ?
ਹਾਂਜੀ, ਕਾਰਵਾਈ ਹੁਣ ਦੇਖ ਰੇਖ ਕਰ ਰਹੀ ਹੈ ਉੱਥੇ, ਜਾਂਚ ਪੜਤਾਲ ਕਰ ਰਹੀ ਹੈ।
ਹੂੰ ਨੂੰ ਲੱਗਦਾ ਕੀ ਹੈ, ਕਿਹੜੇ ਵਿਅਕਤੀਆਂ ਵੱਲੋਂ ਕੀਤਾ ਗਿਆ? ਕੋਈ ਪੁਰਾਣੀ ਰੰਜਿਸ਼ ਹੋਵੇ ਜਾਂ ਕੋਈ ਵਿਅਕਤੀ ਦਾ ਅਸਲ 'ਚ ਹੁੰਦਾ ਵੀ ਛੇੜਛਾੜ ਹੁੰਦੀ ਹੋਵੇ?
ਨਹੀਂ ਨਹੀਂ, ਐਸਾ ਤਾਂ ਐਸਾ ਕੁਛ ਨਹੀਂ।